ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ 8 ਸਤੰਬਰ, ਦਿਨ ਸੋਮਵਾਰ, 2025, ਸਮਾਂ ਲਗਭਗ ਦੁਪਹਿਰ ਦਾ, ਤੇ ਆਪਾਂ ਇਸ ਵਕਤ ਖੜ੍ਹੇ ਹਾਂ ਜੀ ਪਿੰਡ ਮਕੋਰੜ ਸਾਹਿਬ। ਤੇ ਮਕੋਰੜ ਸਾਹਿਬ ਪਿੰਡ ਸਾਹਮਣੇ ਹੈ ਜੀ, ਤੇ ਆਪਾਂ ਪਿੰਡ ਵਿੱਚ ਐਂਟਰ ਹੋਣ ਤੋਂ ਪਹਿਲਾਂ ਹੀ ਰੁਕੇ ਹਾਂ, ਅੱਧਾ ਕੁ ਕਿਲੋਮੀਟਰ ਪਹਿਲਾਂ, ਤਾਂ ਜੋ ਆਪਾਂ ਨੂੰ ਇੱਥੋਂ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਪਤਾ ਲੱਗ ਜਾਵੇ ਕਿ ਕਿੰਨਾ ਕੁ ਚੱਲਦਾ ਪਿਆ ਜੀ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਵੀਡੀਓ 'ਚ ਤੁਸੀਂ ਵੇਖ ਸਕਦੇ ਹੋ, ਘੱਗਰ ਦਰਿਆ ਫੁੱਲ ਭਰ ਕੇ ਚੱਲਦਾ ਪਿਆ ਜੀ, ਤੇ ਬੰਨਾਂ ਦੇ ਉੱਤੇ ਮਿੱਟੀ ਦੇ ਭਰ ਕੇ ਥੈਲੇ ਵੀ ਲੱਗੇ ਹੋਏ ਹਨ ਤਾਂ ਜੋ ਬੰਨ੍ਹ ਟੁੱਟ ਨਾ ਜਾਵੇ। ਤੇ ਇੱਥੇ ਰੁਕਣ ਦਾ ਮਕਸਦ ਆਪਣਾ ਇਹ ਸੀ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਵਿਖਾਇਆ ਜਾ ਸਕੇ ਕਿ ਘੱਗਰ ਦੇ ਪਾਣੀ ਦਾ ਤੇ ਝੋਨੇ ਜਿੱਥੇ ਲੱਗੇ ਹੋਏ ਜ਼ਮੀਨਾਂ ਦਾ ਆਪਸ ਦੇ ਵਿੱਚ ਲੈਵਲ ਦਾ ਕਿੰਨਾ ਕੁ ਫਰਕ ਹੈ ਜੀ। ਤੁਸੀਂ ਵੇਖ ਸਕਦੇ ਹੋ ਜੀ, ਲਗਭਗ ਜ਼ਮੀਨਾਂ 10-15 ਫੁੱਟ ਨੀਵੀਆਂ ਨੇ ਜੀ, ਤੇ ਘੱਗਰ ਦਰਿਆ ਦੇ ਵਿੱਚ ਪਾਣੀ ਕਿਉਂਕਿ ਬੰਨ੍ਹ ਦੇ ਕਿਨਾਰੇ ਤੱਕ ਚੱਲਦਾ ਪਿਆ, ਜ਼ਮੀਨਾਂ ਨਾਲੋਂ 15 ਫੁੱਟ ਪਾਣੀ ਉੱਚਾ ਜੀ ਆਹ ਸਾਹਮਣੇ ਵਾਲੀਆਂ ਜ਼ਮੀਨਾਂ ਨਾਲੋਂ। ਤੇ ਬਹੁਤ ਹੀ ਰਿਸਕ ਹੈ ਜੀ, ਤੇ ਪਰ ਪੰਜਾਬੀ ਆਪਣੇ ਡਟੇ ਹੋਏ ਨੇ ਜੀ, ਹਿੱਕਾਂ ਤਾਣ ਕੇ ਖੜ੍ਹੇ, ਹੌਸਲੇ ਬੁਲੰਦ ਨੇ ਜੀ। ਤੇ ਬਾਕੀ ਸਤਿਗੁਰ ਦੀ ਓਟ ਚਾਹੀਦੀ ਸਿਰ 'ਤੇ। ਤੇ ਆਹ ਵੇਖੋ ਜੀ, ਇੱਧਰ ਆਉਣ ਦਾ ਮਕਸਦ ਆਪਣਾ ਇਹ ਆ ਵੀ ਆਹ ਜ਼ਮੀਨ ਜਿੱਥੇ ਮੈਂ ਖੜ੍ਹਾ ਲਗਭਗ 10 ਫੁੱਟ ਨੀਵੀਂ ਹੈ, ਤੇ ਇੱਧਰ ਘੱਗਰ ਦਰਿਆ ਦਾ ਪਾਣੀ ਹੈ ਜਿਹੜਾ, ਵੇਖੋ ਤੁਸੀਂ, ਇਹ 10 ਫੁੱਟ 12 ਫੁੱਟ ਜ਼ਮੀਨ ਤੋਂ ਉੱਚਾ ਚੱਲਦਾ ਪਿਆ। ਵੇਖੋ ਜੀ, ਕਿੰਨਾ ਉੱਚਾ ਪਾਣੀ ਚੱਲਦਾ ਪਿਆ ਜ਼ਮੀਨ ਨਾਲੋਂ, ਕਿੰਨਾ ਰਿਸਕ ਹੈ ਜੀ ਇੱਥੇ। ਰੱਬ ਆਸਰੇ ਕੰਮ ਚੱਲਦਾ ਪਿਆ ਜੀ। ਬਾਕੀ ਵਾਹਿਗੁਰੂ ਕਿਰਪਾ ਕਰੇ ਜੀ ਸਾਰਿਆਂ 'ਤੇ, ਪਾਣੀ ਛੇਤੀ ਤੋਂ ਛੇਤੀ ਘੱਟ ਜਾਵੇ ਜੀ ਘੱਗਰ ਦਰਿਆ ਦੇ ਵਿੱਚ। ਧਰਤੀ ਤੋਂ 10-15 ਫੁੱਟ ਜਿੱਥੇ ਆਪਣਾ ਝੋਨਾ ਲੱਗਿਆ ਜੀ, ਉਸ ਧਰਤੀ ਤੋਂ, ਜ਼ਮੀਨ ਤੋਂ 10-15 ਫੁੱਟ ਪਾਣੀ ਉੱਤੇ ਚੱਲਦਾ ਪਿਆ ਜੀ। ਤੇ ਆਹ ਸਾਹਮਣੇ ਪਿੰਡ ਮੰਡਵੀ ਹੈ ਜੀ, ਉਸ ਬੰਨਿਓ ਪਾਣੀ ਆਉਂਦਾ ਪਿਆ ਜੀ। ਤੇ ਸਾਹਮਣੇ ਇੱਧਰਲੇ ਪਾਸੇ ਜਿੱਧਰ ਪਾਣੀ ਜਾਂਦਾ ਜੀ, ਪਿੰਡ ਮਕੋਰੜ ਸਾਹਿਬ ਹੈ ਜੀ। ਤੇ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਵਿਖਾਵਾਂਗੇ ਜੀ ਪਿੰਡ ਮਕੋਰੜ ਸਾਹਿਬ। ਤੇ ਉਦੋਂ ਅੱਗੇ ਘੱਗਰ ਦੇ ਪੁਲ 'ਤੇ ਵੀ ਜਾਵਾਂਗੇ ਜੀ ਆਪਾਂ, ਮੌਜੂਦਾ ਹਾਲਾਤ ਕੀ ਨੇ ਉਹ ਵੀ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ ਜੀ। ਤੇ ਪਹਿਲਾਂ ਤੁਸੀਂ ਇੱਧਰ ਮਾੜੀ ਜਿਹੀ ਨਿਗਾਹ ਮਾਰੋ ਜੀ, ਕਿੰਨਾ ਪਾਣੀ ਹੈ ਜੀ। ਸਾਨੂੰ ਤਾਂ ਜੀ ਵੇਖ ਕੇ ਹੀ ਡਰ ਲੱਗੀ ਜਾਂਦਾ ਜੀ। ਤੇ ਚੱਲ ਪਏ ਹਾਂ ਜੀ ਆਪਾਂ ਉੱਥੋਂ ਘੱਗਰ ਦੇ ਕਿਨਾਰੇ ਕਿਨਾਰੇ, ਤੇ ਜਾਂਦੇ ਹਾਂ ਜੀ ਆਪਾਂ ਅੱਗੇ ਪਿੰਡ ਮਕੋਰੜ ਸਾਹਿਬ ਨਾਲ ਹੀ ਬਿਲਕੁਲ ਕੁਝ ਕੁ ਦੂਰੀ 'ਤੇ। ਮੌਸਮ ਸਾਫ਼ ਹੈ ਜੀ, 2 ਦਿਨਾਂ ਦਾ ਧੁੱਪ ਨਿਕਲੀ ਹੋਈ ਵਧੀਆ। ਪਰਮਾਤਮਾ ਸੁੱਖ ਰੱਖੇ, ਮੌਸਮ ਸਾਫ਼ ਹੀ ਰਵੇ, ਕਿਤੇ ਕੋਈ ਮੀਂਹ ਵਗੈਰਾ ਨਾ ਪਵੇ, ਨਾ ਪਿੱਛੇ ਪਹਾੜਾਂ 'ਚ ਅਤੇ ਨਾ ਇੱਥੇ। ਤੇ ਆਓ ਤੁਹਾਨੂੰ ਵਿਖਾਈਏ ਜੀ ਪਿੰਡ ਮਕੋਰੜ ਸਾਹਿਬ ਘੱਗਰ ਦਰਿਆ ਦੇ ਹਾਲਾਤ ਪੁਲ ਦੇ ਉੱਤੇ ਜਾ ਕੇ।
ਪਿੰਡ ਵਿੱਚ ਐਂਟਰ ਹੋਣ ਤੋਂ ਪਹਿਲਾਂ ਸਾਹਮਣੇ ਵੀਡੀਓ 'ਚ ਝਾਤੀ ਮਾਰੋ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਤੇ ਨਾਲ ਹੀ ਉਰਾਂ ਮੰਦਿਰ ਬਣਿਆ ਹੋਇਆ ਜੀ। ਤੇ ਪਿੰਡ ਦੇ ਵਿੱਚ ਆਪਾਂ ਦਾਖਲ ਹੋ ਚੱਲੇ ਹਾਂ ਜੀ। ਇਹ ਆ ਜੀ ਪਿੰਡ ਮਕੋਰੜ ਸਾਹਿਬ। ਤੇ ਐਂਟਰ ਹੋਣ ਤੋਂ ਪਹਿਲਾਂ ਹੀ ਵੇਖੋ ਜੀ, ਮੋਟਰਾਂ ਚੱਲਦੀਆਂ ਪਈਆਂ, ਜਿਹੜਾ ਪਿੰਡ ਦਾ ਪਾਣੀ ਹੈ ਲਿਫਟ ਕਰਕੇ ਘੱਗਰ ਦੇ ਵਿੱਚ ਪੈਂਦਾ ਪਿਆ ਜੀ। ਪਹਿਲਾਂ ਹੀ ਇੱਥੇ ਪ੍ਰਬੰਧ ਕੀਤੇ ਹੁੰਦੇ ਨੇ ਜਿਹੜੇ ਘੱਗਰ ਤੇ ਪਿੰਡ ਹੁੰਦੇ ਨੇ ਜੀ, ਕਿਉਂਕਿ ਜਦੋਂ ਘੱਗਰ ਦਾ ਪਾਣੀ ਉੱਚਾ ਹੋ ਜਾਂਦਾ ਪਿੰਡ ਨਾਲੋਂ, ਫਿਰ ਪਿੰਡ ਦੀ ਨਿਕਾਸੀ ਨਹੀਂ ਹੁੰਦੀ ਪਾਣੀ ਦੀ, ਤੇ ਫਿਰ ਪਾਣੀ ਲਿਫਟ ਕਰਕੇ ਹੀ ਘੱਗਰ ਦਰਿਆ ਦੇ ਵਿੱਚ ਪਾਉਣਾ ਪੈਂਦਾ ਜੀ। ਤੇ ਆਓ ਜੀ, ਅੱਗੇ ਚੱਲਦੇ ਹਾਂ ਆਪਾਂ। ਇਹ ਆ ਜੀ ਪਿੰਡ ਮਕੋਰੜ ਸਾਹਿਬ ਤੇ ਆਹ ਸਾਹਮਣੇ ਜੀ ਇਤਿਹਾਸਿਕ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ। ਕਰੋ ਜੀ ਦਰਸ਼ਨ ਸਾਰੇ ਜਾਣੇ ਪਹਿਲਾਂ। ਮਿਲਟਰੀ ਵੀ ਇੱਥੇ ਪਹੁੰਚੀ ਹੋਈ ਜੀ, ਉਹ ਅੰਦਰ ਗੱਡੀਆਂ ਖੜੀਆਂ ਮਿਲਟਰੀ ਦੀਆਂ। ਪਹਿਲਾਂ ਆਪਾਂ ਪਰਨੇ ਨਾਲ ਸਿਰ ਢੱਕ ਕੇ ਤੇ ਸਿਰ ਝੁਕਾਈਏ, ਗਲਤੀਆਂ ਦੀ ਮਾਫੀ ਮੰਗੀਏ, ਭੁੱਲਾਂ ਚੁੱਕਾਂ ਦੀ ਮਾਫੀ ਮੰਗੀਏ ਤੇ ਤੁਹਾਨੂੰ ਵੀ ਦਰਸ਼ਨ ਕਰਾਈਏ ਜੀ। ਕਰੋ ਜੀ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਆਜੋ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਹਾਂ। ਇੱਥੋਂ ਦਾ ਇਤਿਹਾਸ ਕੀ ਹੈ ਜੀ, ਉਹ ਆਪਾਂ ਫਿਰ ਕੋਈ ਅਲੱਗ ਵੀਡੀਓ ਬਣਾਵਾਂਗੇ, ਉਹਦੇ ਵਿੱਚ ਦੱਸਾਂਗੇ ਜਦੋਂ ਪਾਣੀ ਘੱਟ ਜਾਵੇਗਾ ਜੀ। ਤੇ ਉਂਝ ਵੈਸੇ ਤੁਹਾਨੂੰ ਅੰਦਰੋਂ ਦਰਸ਼ਨ ਕਰਾ ਦਿੰਨੇ ਆਪਾਂ ਕੈਮਰਾ ਘੁਮਾ ਕੇ ਗੁਰਦੁਆਰਾ ਸਾਹਿਬ ਦੇ ਜੀ। ਲੋਕੀ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਨੇ ਜੀ ਇੱਥੇ। ਆ ਸਾਹਮਣੇ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਜੀ, ਜੋ ਬਿਲਕੁਲ ਘੱਗਰ ਦਰਿਆ ਦੇ ਕੰਢੇ ਤੇ ਹੈ ਜੀ, ਇਤਿਹਾਸਿਕ ਗੁਰਦੁਆਰਾ ਸਾਹਿਬ ਹੈ ਜੀ। ਤੇ ਆਹ ਸਾਹਮਣੇ ਵੇਖੋ ਮਿਲਟਰੀ ਦੀਆਂ ਗੱਡੀਆਂ, ਪੂਰਾ ਪ੍ਰਬੰਧ ਕੀਤਾ ਗਿਆ ਜੀ ਇਸ ਪਿੰਡ ਦੇ ਵਿੱਚ, ਕਿਉਂਕਿ ਪਿੰਡ ਕਾਫੀ ਵੱਡਾ ਹੈ ਜੀ ਤੇ ਪਾਣੀ ਦਾ ਜ਼ੋਰ ਵੀ ਇੱਥੇ ਦਰਿਆ ਦੇ ਵਿੱਚ ਬਹੁਤ ਪੈਂਦਾ ਜੀ, ਇਸ ਕਰਕੇ ਪਹਿਲਾਂ ਤੋਂ ਹੀ ਪ੍ਰਬੰਧ ਹਨ। ਤੇ ਆਹ ਵੇਖੋ ਜੀ ਇੱਧਰ ਮਿਲਟਰੀ ਦੀਆਂ ਗੱਡੀਆਂ ਚੈੱਕ ਕਰੋ ਜੀ। ਆਹ ਮਿਲਟਰੀ ਦੀਆਂ ਗੱਡੀਆਂ ਪਹਿਲਾਂ ਤੋਂ ਹੀ ਆਈਆਂ ਹੋਈਆਂ ਜੀ, ਮਿਲਟਰੀ ਵਗੈਰਾ। ਤੇ ਉਹ ਪਿੱਛੇ ਮੰਦਰ ਹੈ ਜੀ ਨਾਲ ਹੀ ਬਿਲਕੁਲ। ਇਹ ਆਪਾਂ ਹੁਣ ਦੂਜੇ ਪਾਸੇ ਆ ਗਏ ਜੀ ਗੁਰਦੁਆਰਾ ਸਾਹਿਬ ਦੇ ਪਿੰਡ ਦੀ ਫਿਰਨੀ ਤੇ। ਤੇ ਇੱਧਰ ਆਪਣਾ ਰੁਕਣ ਦਾ ਮਕਸਦ ਇਹ ਸੀ, ਤੁਹਾਨੂੰ ਵਿਖਾਉਂਦੇ ਹਾਂ ਜੀ। ਆਹ ਹੈ ਜੀ ਸਾਹਮਣੇ ਘੱਗਰ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਜੀ ਦੇ, ਤੇ ਇੱਧਰ ਨੂੰ ਪਾਣੀ ਆਉਂਦਾ ਪਿਆ ਜੀ। ਆਹ ਪਿੰਡ ਵੇਖੋ ਫਿਰ, ਇੱਧਰਲੇ ਬੰਨੇ ਵੀ ਉਹੀ ਸੇਮ ਸਿਚੁਏਸ਼ਨ ਹੈ ਜੀ। ਪਾਣੀ ਲਿਫਟ ਕਰਕੇ ਪਿੰਡ ਦਾ ਸਾਰਾ ਵਿੱਚ ਪਾਇਆ ਜਾ ਰਿਹਾ ਜੀ ਘੱਗਰ ਦਰਿਆ ਦੇ ਵਿੱਚ। ਤੇ ਇੱਥੇ ਵੇਖੋ ਜੀ ਤੁਸੀਂ, ਪਾਣੀ ਪਿੰਡ ਨਾਲੋਂ ਉੱਚਾ ਹੈ ਜੀ ਇਸ ਟਾਈਮ। ਪਿੰਡ ਵੀ ਨਾਲੇ ਉੱਚੀ ਜਗ੍ਹਾ 'ਚ ਪਹਿਲਾਂ ਹੀ, ਤੇ ਪਰ ਪਾਣੀ ਹੋਰ ਵੀ ਉੱਚਾ, ਬੰਨਾਂ ਦੇ ਕੰਢਿਆਂ ਤੱਕ ਚੱਲਦਾ ਪਿਆ ਜੀ ਪਾਣੀ।
ਰੂੜੀਆਂ ਤੱਕ ਪਾਣੀ ਆ ਲੱਗਿਆ ਜੀ, ਕੁੱਪਾਂ ਦੇ ਨੇੜੇ ਪਹੁੰਚ ਗਿਆ ਜੀ ਪਾਣੀ। ਵੇਖੋ, ਇਹ ਜਿੱਧਰ ਨੂੰ ਪਾਣੀ ਜਾਂਦਾ ਜੀ ਉਸ ਸਾਈਡ 'ਤੇ ਪੁਲ ਹੈ ਜੀ ਪਿੰਡ ਦਾ, ਘੱਗਰ ਦਰਿਆ ਦਾ, ਅਤੇ ਉੱਥੇ ਚੱਲਦੇ ਹਾਂ ਆਪਾਂ। ਅਤੇ ਫਿਰਨੀ ਵਾਲੇ ਰਸਤੇ ਬੰਦ ਹੋਏ ਪਏ ਨੇ ਕਿਉਂਕਿ ਪਾਈਪ ਲੱਗੇ ਹੋਏ ਨੇ ਜੀ, ਮੋਟਰਾਂ ਚੱਲਦੀਆਂ ਪਈਆਂ ਨੇ ਪਿੰਡ ਦਾ ਪਾਣੀ ਇੱਧਰ ਘੱਗਰ ਦਰਿਆ ਵਿੱਚ ਪਾਉਣ ਕਰਕੇ, ਅਤੇ ਫਿਰ ਵਿੱਚੋਂ ਗਲੀਆਂ ਦੇ ਵਿੱਚੋਂ ਦੀ ਲੰਘਣਾ ਪੈਂਦਾ ਜੀ। ਅਤੇ ਤੁਹਾਨੂੰ ਉਹ ਵੀ ਸਾਰਾ ਕੁਝ ਵਿਖਾਉਂਦੇ ਹਾਂ। ਉਹ ਸਾਹਮਣੇ ਪੁਲ ਹੈ ਜੀ ਅਤੇ ਆਹ ਵੇਖੋ ਪਾਣੀ, ਥੋੜ੍ਹੀ ਜਿਹੀ ਵੀ ਗੁੰਜਾਇਸ਼ ਨਹੀਂ ਹੈਗੀ ਜੀ ਹਾਂ ਦਰਿਆ ਦੇ ਵਿੱਚ ਇਸ ਟਾਈਮ, ਬਿਲਕੁਲ ਹੀ ਕੰਢੋ ਕੰਢੀ ਚੱਲਦਾ ਪਿਆ ਜੀ ਕੰਮ। ਇਹ ਪਿੰਡ ਦੀ ਫਿਰਨੀ ਆ ਗਈ ਜੀ। ਚੱਲਦੇ ਹਾਂ ਜੀ ਆਪਾਂ ਅੱਗੇ ਨੂੰ। ਉਹ ਵੇਖੋ ਸਾਹਮਣੇ ਵੀ ਰਸਤਾ ਬੰਦ ਹੈ ਜੀ ਅਤੇ ਪਿੰਡ ਦੀ ਗਲੀ ਦੇ ਵਿੱਚੋਂ ਦੀ ਆਪਾਂ ਅੱਗੇ ਨੂੰ ਜਾਂਦੇ ਹੋਏ, ਅਤੇ ਆਹ ਇੱਧਰ ਪਾਰਕ ਆ ਗਿਆ ਜੀ ਪਿੰਡ ਦੇ ਵਿੱਚ ਬਣਿਆ ਹੋਇਆ ਸਾਂਝੀ ਜਗ੍ਹਾ, ਅਤੇ ਆਪਾਂ ਇੱਧਰ ਨੂੰ ਜਾਣਾ ਜੀ। ਅਤੇ ਆਹ ਵੇਖੋ ਜੀ ਪਿੰਡ ਦੇ ਵਿੱਚ ਬਾਰਿਸ਼ ਦਾ ਪਾਣੀ, ਘਰਾਂ ਦਾ ਪਾਣੀ ਜੋ ਮੋਟਰਾਂ ਨਾਲ ਘੱਗਰ ਦਰਿਆ ਦੇ ਵਿੱਚ ਪਾਇਆ ਜਾਂਦਾ ਜੀ। ਇੱਥੋਂ ਦੀ ਆਪਾਂ ਲੰਘ ਜਾਂਦੇ ਜੀ ਅੱਗੇ ਨੂੰ। ਅਤੇ ਗਲੀਆਂ ਬੜੀਆਂ ਖੁੱਲ੍ਹੀਆਂ ਨੇ ਜੀ ਪਿੰਡ ਦੀਆਂ। ਪਿੰਡ ਬਹੁਤ ਵਧੀਆ ਲੱਗਾ ਜੀ ਮੈਨੂੰ, ਬਾਕੀ ਪ੍ਰਬੰਧ ਵੀ ਪੂਰੇ ਨੇ ਜੀ। ਆ ਗਏ ਜੀ ਆਪਾਂ ਫਿਰ ਫਿਰਨੀ 'ਤੇ ਚੜ੍ਹ ਗਏ ਹਾਂ ਜੀ ਘੁੰਮ ਕੇ ਗਲੀ ਵਿੱਚ ਦੀ। ਆਹ ਆ ਗਏ ਜੀ ਆਪਾਂ ਫਿਰਨੀ 'ਤੇ। ਵੇਖੋ ਜੀ ਘੱਗਰ ਦਾ ਕਿਨਾਰਾ ਪਿੰਡ ਦੇ ਨਾਲ ਲੱਗਦਾ, ਅਤੇ ਆਹ ਆ ਗਿਆ ਜੀ ਸਾਹਮਣੇ ਪੁਲ। ਇੱਥੋਂ ਹੁਣ ਆਪਾਂ ਸੱਜੇ ਮੁੜ ਜਾਂਗੇ ਜੀ। ਮੁੜਦਿਆਂ ਸਾਰ ਵੇਖੋ ਜੀ ਪਿੰਡ ਦੇ ਸਾਰੇ ਜਾਣੇ ਰਲ ਮਿਲ ਕੇ ਮਿੱਟੀ ਨਾਲ ਥੈਲੇ ਭਰਦੇ ਹੋਏ, ਮਿੱਟੀ ਪਹਿਲਾਂ ਤੋਂ ਹੀ ਜਮ੍ਹਾਂ ਕੀਤੀ ਗਈ, ਥੈਲੇ ਐਡਵਾਂਸ ਦੇ ਵਿੱਚ ਭਰ ਭਰ ਕੇ ਰੱਖੀ ਜਾਂਦੇ। ਇਹਦੇ ਨਾਲ ਹੀ ਲੱਗਿਆ ਜੀ ਮੈਡੀਕਲ ਕੈਂਪ। ਸਹੂਲਤਾਂ ਪੂਰੀਆਂ ਨੇ ਜੀ। ਅਤੇ ਆਓ ਅੱਗੇ ਨੂੰ ਚੱਲਦੇ ਹਾਂ ਜੀ। ਸਾਹਮਣੇ ਹੈ ਜੀ ਘੱਗਰ ਦਰਿਆ ਦਾ ਪੁਲ ਮਕੋਰੜ ਸਾਹਿਬ। ਆ ਜਾਓ ਜੀ ਫਿਰ। ਪਾਣੀ ਇੱਥੇ ਵੀ ਫੁੱਲ ਭਰ ਕੇ ਚੱਲਦਾ ਪਿਆ ਜੀ ਮੰਡਵੀ ਵਾਂਗੂ। ਇੱਧਰੋਂ ਆ ਗਿਆ ਜੀ ਪਾਣੀ ਮੰਡਵੀ ਵਾਲੇ ਪਾਸਿਓਂ, ਇੱਧਰ ਪਿੰਡ ਮੰਡਵੀ ਹੈ ਜੀ, ਉਦੋਂ ਅੱਗੇ ਚਾਂਦੂ ਖੇੜੀ, ਫਿਰ ਬਨਾਰਸ ਖਨੌਰੀ, ਇੱਧਰੋਂ ਪਾਣੀ ਆਉਂਦਾ ਪਿਆ ਜੀ। ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਜੀ ਆਪਾਂ ਘੱਗਰ ਦਰਿਆ ਮਕੋਰੜ ਸਾਹਿਬ, 8 ਸਤੰਬਰ ਦਿਨ ਸੋਮਵਾਰ।
ਲਾਈਟਾਂ ਵਗੈਰਾ ਪੁਲ 'ਤੇ ਲਾ ਕੇ ਪੂਰਾ ਪ੍ਰਬੰਧ ਕੀਤਾ ਗਿਆ ਜੀ। ਅਤੇ ਉਹ ਸਾਹਮਣੇ ਵੇਖੋ ਜੀ, ਪਾਣੀ ਲਿਫਟ ਕਰਕੇ ਜਿਹੜਾ ਘੱਗਰ ਦੇ ਵਿੱਚ ਪਾਇਆ ਜਾਂਦਾ ਜੀ। ਦੂਰ ਦੂਰ ਤੱਕ ਪੂਰੇ ਪ੍ਰਬੰਧ ਕੀਤੇ ਗਏ ਨੇ ਜੀ। ਇਹ 2 ਕਿਲੋਮੀਟਰ ਅੱਗੇ ਜਾ ਕੇ ਬੰਨਾਂ ਦੇ ਉੱਤੇ ਦੁਨੀਆ ਬੈਠੀ ਜੀ, ਤੰਬੂ ਲਾਏ ਹੋਏ ਨੇ ਜੀ ਪੱਕੇ, ਵੰਡ ਕੇ ਡਿਊਟੀ ਦਿੰਦੇ ਨੇ ਸਾਰੇ ਜਾਣੇ। ਜਿੱਥੇ ਆਪਦੇ ਪਿੰਡ ਦੀ ਹੱਦ ਆ ਗਈ ਜਾਂ ਜਿਹਦੀ ਜ਼ਮੀਨ ਨਾਲ ਲੱਗਦੀ ਹੈ ਜੀ, ਸਾਰੇ ਜਾਣੇ ਆਪਣੇ ਆਪਣੇ ਹਿੱਸੇ ਦੀ ਡਿਊਟੀ ਦਿੰਦੇ ਜੀ, ਸਾਰੇ ਜਾਣੇ ਜ਼ਿੰਮੇਵਾਰੀ ਫੁੱਲ ਦਿੰਦੇ ਜੀ। ਇਹ ਜਿੱਧਰ ਨੂੰ ਪਾਣੀ ਜਾਂਦਾ ਪਿਆ ਜੀ, ਅੱਗੇ ਨਾਲ ਮੂਨਕ ਸ਼ਹਿਰ ਹੈ ਜੀ, ਇੱਥੋਂ ਲਗਭਗ 3-4 ਕਿਲੋਮੀਟਰ ਹੋਣਾ ਜੀ। ਅਤੇ ਮੂਨਕ ਤੋਂ ਟੋਹਾਣਾ ਰੋਡ ਨੂੰ ਹੁੰਦਾ ਹੋਇਆ ਜੀ, ਇਹ ਪਾਰ ਕਰਦਾ ਜੀ ਮੂਨਕ ਦੇ ਨਾਲੋਂ ਬੱਸ ਅੱਡੇ ਦੇ ਕੋਲ ਦੀ। ਜਿਹੜੇ ਪਾਸੇ ਨੂੰ ਪਾਣੀ ਜਾਂਦਾ ਪਿਆ ਜੀ, ਉਸ ਪਾਸੇ ਮੂਨਕ ਦੀ ਅਤੇ ਮਕੋਰੜ ਸਾਹਿਬ ਦੀ ਪਿੰਡ ਦੀ ਹੱਦ ਇਕੱਠੀ ਹੈ ਜੀ ਜ਼ਮੀਨਾਂ ਦੀ। ਇਹ ਲੱਗਿਆ ਸੀਗਾ ਜੀ ਲੰਗਰ ਜਲ ਪ੍ਰਸ਼ਾਦਾ ਜੀ, ਅਤੇ ਇੱਧਰ ਪਾਣੀ ਦੀ ਟੈਂਕੀ ਖਿਲਾਰੀ, ਸਾਰੀਆਂ ਸੁਵਿਧਾ ਉਪਲਬਧ ਨੇ ਜੀ ਇੱਥੇ। ਇੱਧਰਲੇ ਬੰਨੇ ਵੀ ਪਿੰਡ ਦੇ ਪੁਲ ਦੇ ਪਾਸੇ, ਘੱਗਰ ਦਰਿਆ ਦੇ ਪੁਲ ਦੇ ਪਾਸੇ ਆਪਣਾ ਥੈਲੇ ਭਰੀ ਜਾਂਦੇ ਨੇ ਜੀ। ਪੂਰੇ ਪ੍ਰਬੰਧ ਨੇ ਜੀ ਇੱਥੇ। ਚੱਲ ਪਏ ਸੀਗੇ ਜੀ ਆਪਣੇ ਘਰਾਂ ਵੱਲ ਨੂੰ ਪੁਲ ਦੇ ਉੱਤੋਂ ਘੱਗਰ ਦਰਿਆ ਮਕੋਰੜ ਸਾਹਿਬ ਤੋਂ। ਇੱਧਰ ਵੀ ਉਹੀ ਵੇਖੋ ਉਵੇਂ ਹੀ JCB ਲੱਗੀਆਂ ਹੋਈਆਂ, ਸਾਰੇ ਪ੍ਰਬੰਧ ਕੀਤੇ ਗਏ ਨੇ। ਚੱਲੇ ਸੀਗੇ, ਫਿਰ ਮਨ 'ਚ ਆਇਆ ਵੀ ਆਪਾਂ ਇੱਧਰ ਵੀ ਚੱਲ ਕੇ ਵੇਖਦੇ ਹਾਂ ਜੀ, ਅਤੇ ਨਾਲੇ ਤੁਹਾਨੂੰ ਵਿਖਾਉਂਦੇ ਹਾਂ, ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਤਾਂ ਜੋ ਆਪਾਂ ਨੂੰ ਹੋਰ ਜਾਣਕਾਰੀ ਮਿਲ ਸਕੇ। ਇੱਧਰ ਵੀ ਮੋਟਰਾਂ ਚੱਲਦੀਆਂ ਪਈਆਂ, ਜੋ ਥੱਲੋਂ ਜ਼ਮੀਨਾਂ 'ਚੋਂ ਪਾਣੀ ਚੱਕ ਕੇ ਅਤੇ ਘੱਗਰ ਦਰਿਆ ਦੇ ਵਿੱਚ ਪਾਉਂਦੀਆਂ ਪਈਆਂ ਜੀ। ਅਤੇ ਨੇੜੇ ਚੱਲ ਕੇ ਵੇਖਦੇ ਜੀ ਆਪਾਂ। ਬਸ ਆਪਾਂ ਪਹੁੰਚ ਗਏ ਜੀ ਕੋਲ। ਆਹ ਸਾਹਮਣੇ ਲੱਗੀਆਂ ਜੀ ਮੋਟਰਾਂ, ਵੇਖੋ ਜੀ ਕੀ ਸਿਸਟਮ ਹੈ ਜੀ, ਕਿੰਨੇ ਪ੍ਰਬੰਧ ਕੀਤੇ ਗਏ ਨੇ। ਪੰਜਾਬੀਆਂ ਦੀ ਰੀਸ ਨਹੀਂ ਹੈਗੀ ਜੀ ਕਿਤੇ ਵੀ। ਆਹ ਵੇਖੋ ਜੀ, ਉਹ ਪਾਣੀ ਹੈ ਜਿਹੜਾ ਹੁਣ ਇੱਧਰ ਪਾਇਆ ਜਾ ਰਿਹਾ ਜੀ ਦਰਿਆ ਦੇ ਵਿੱਚ, ਅਤੇ ਕਿੰਨੀਆਂ ਧਾਰਾਂ ਨੇ ਜੀ ਮੋਟਰਾਂ ਦੀਆਂ। ਆਹ ਟਰਾਂਸਫਾਰਮ ਲੱਗੇ ਹੋਏ ਨੇ ਜੀ, ਲੋੜ ਦੇ ਮੁਤਾਬਕ ਹੋਰ ਵੀ ਥੱਲੇ ਰੱਖੇ ਗਏ ਨੇ। ਅਤੇ ਆਪਾਂ ਹੁਣ ਇੱਥੋਂ ਹੀ ਮੁੜਦੇ ਹਾਂ ਜੀ ਵਾਪਸ। ਵੱਡੇ ਵੱਡੇ ਟਰਾਂਸਫਾਰਮ ਨੇ ਜੀ, ਅਤੇ ਇੱਥੇ ਸਟਾਰਟਰ ਨੇ ਜੀ, ਕਈ ਕਾਫੀ ਸਟਾਰਟਰ ਨੇ। ਵੇਖੋ ਕਿੰਨੀਆਂ ਮੋਟਰਾਂ ਨੇ, ਕਿੰਨੇ ਪ੍ਰੈਸ਼ਰ ਨੇ। ਮੈਂ ਤਾਂ ਆਪ ਮੇਰੇ ਤੋਂ ਗਿਣੀਆਂ ਨਹੀਂ ਗਈਆਂ ਜੀ ਵੀ ਕਿੰਨੀਆਂ ਨੇ। ਆਪਾਂ ਇੱਥੇ ਰੁਕਦੇ ਹਾਂ ਅਤੇ ਤੁਹਾਨੂੰ ਥੋੜ੍ਹਾ ਜਿਹਾ ਰੁਕ ਕੇ ਵਿਖਾਉਂਦੇ ਹਾਂ ਮੋਟਰਸਾਈਕਲ ਤੋਂ ਉਤਰ ਕੇ। ਆਹ ਵੇਖੋ ਜੀ ਹੁਣ ਚੰਗੀ ਤਰ੍ਹਾਂ।
ਥੱਲੇ ਵੀ ਜਿੰਨੀਆਂ ਮੋਟਰਾਂ ਨੇ, ਮੈਨੂੰ ਲੱਗਦਾ 10-15 ਚੱਲਦੀਆਂ ਹੋਣੀਆਂ ਘੱਟੋ ਘੱਟ। ਸਾਰਾ ਪਾਣੀ ਜਿਹੜਾ ਉੱਧਰੋਂ ਉੱਤੇ ਦਰਿਆ ਦੇ ਵਿੱਚ ਪਾਈ ਜਾਂਦੀਆਂ। ਆਹ ਵੇਖੋ ਜੀ ਕਿੰਨੀਆਂ ਮੋਟਰਾਂ ਚੱਲਦੀਆਂ ਜੀ, ਮੇਰੇ ਤੋਂ ਤਾਂ ਗਿਣੀਆਂ ਕੋਈ ਨਹੀਂ ਗਈਆਂ, ਤੁਸੀਂ ਗਿਣ ਸਕਦੇ ਹੋ ਤਾਂ ਗਿਣੋ ਭਾਈ। ਅਤੇ ਦਰਿਆ ਦੇ ਵਿੱਚ ਪਾਣੀ ਪਈ ਜਾਂਦਾ। ਪੁਲ ਨੂੰ ਵੇਖ ਕੇ ਅਤੇ ਪਾਣੀ ਨੂੰ ਵੇਖ ਕੇ ਅੰਤਰ ਵੇਖੋ ਕਿੰਨਾ ਕੁ ਹੈ। ਪੁਲ ਕਾਫੀ ਉੱਚਾ ਬਣਿਆ ਹੋਇਆ, ਨਹੀਂ ਤਾਂ ਪਾਣੀ ਪੁਲ ਦੇ ਨਾਲ ਲੱਗ ਜਾਣਾ ਜਿਵੇਂ ਮੰਡਵੀ ਪਿੰਡ ਲੱਗਿਆ ਹੋਇਆ। ਅਤੇ ਆਪਾਂ ਨਿਕਲ ਪਏ ਸੀ, ਪਹਿਲਾਂ ਆਪਾਂ ਇੱਧਰ ਨੂੰ ਚੱਲੇ ਸੀ ਜਿੱਧਰ ਆਹ ਰਸਤਾ ਜੀ, ਫਿਰ ਮੈਂ ਕਿਹਾ ਵੀ ਇੱਧਰੋਂ ਟਰੈਕਟਰ ਵਗੈਰਾ ਆਉਂਦੇ ਨੇ ਅਤੇ ਉਹਨਾਂ ਨੂੰ ਡਿੱਕਾ ਲੱਗੇਗਾ, ਪਰੇਸ਼ਾਨੀ ਆਏਗੀ, ਫਿਰ ਉਹ ਬੰਨ੍ਹ 'ਤੇ ਨਹੀਂ ਆਪਾਂ ਗਏ ਅਤੇ ਆਪਾਂ ਵਾਪਸ ਚੱਲ ਪਏ ਹਾਂ। ਅਤੇ ਮੈਂ ਸੋਚਿਆ ਵੀ ਆਲੇ ਦੁਆਲੇ ਨਾ ਜਿਹੜੀਆਂ ਜ਼ਮੀਨਾਂ ਨੇ ਇਸ ਪਿੰਡ ਦੀਆਂ, ਮਕੋਰੜ ਸਾਹਿਬ ਦੀਆਂ, ਵੀ ਥੋੜ੍ਹੀ ਜਿਹੀ ਉਹਨਾਂ ਦੀ ਵੀਡੀਓ ਬਣਾਈ ਜਾਵੇ ਤਾਂ ਜੋ ਆਪਾਂ ਨੂੰ ਪਤਾ ਲੱਗੇ ਏਰੀਆ ਕਿਵੇਂ ਦਾ ਜੀ। ਅਤੇ ਏਰੀਆ ਬਹੁਤ ਸੋਹਣਾ ਜੀ, ਜ਼ਮੀਨਾਂ ਬਹੁਤ ਭਾਰੀਆਂ ਨੇ, ਕਣਕਾਂ ਝੋਨੇ ਫੁੱਲ ਝਾੜ ਨਿਕਲਦਾ ਜੀ ਇੱਥੇ। ਅਤੇ ਠੇਕਾ ਵੀ ਮੈਨੂੰ ਲੱਗਦਾ ਆਪਣੇ ਤੋਂ ਕੋਈ 5-10 ਹਜ਼ਾਰ ਰੁਪਈਆ ਫਾਲਤੂ ਹੀ ਹੋਣਾ ਜੀ ਇੱਥੇ। ਅਤੇ ਜੇ ਜ਼ਮੀਨਾਂ ਦੇ ਰੇਟ ਦੀ ਗੱਲ ਕਰੀਏ, ਮੰਡਵੀ, ਮਕੋਰੜ ਸਾਹਿਬ, ਬਾਕੀ ਤਾਂ ਹੁਣ ਪੰਜਾਬ 'ਚ ਸਾਰੇ ਕਿਤੇ ਤੇਜ਼ੀ ਹੈ ਜੀ, ਸਾਰੇ ਪਿੰਡਾਂ ਦੇ ਵਿੱਚ ਰੇਟ ਤੇਜ਼ ਨੇ ਜੀ। ਅਤੇ ਇੱਥੇ ਮੈਂ ਇੱਕ ਵੀਰ ਨੂੰ ਪੁੱਛਿਆ ਸੀ ਕਿ ਆਪਣੇ ਪਿੰਡ ਜ਼ਮੀਨਾਂ ਦਾ ਰੇਟ ਕੀ ਹੈ, ਅਤੇ ਵੀਰ ਨੇ ਦੱਸਿਆ ਕਿ 40 ਡੋਬੇ ਵਾਲੀ ਜ਼ਮੀਨ ਜਿਹੜੀ ਕਿੱਲਾ 2 ਕਿੱਲੇ ਟੁੱਟਵੀਂ, ਉਹ ਸ਼ੁਰੂ ਹੁੰਦਾ ਜੀ 40 ਤੋਂ ਰੇਟ ਥੱਲੜਾ, ਅਤੇ 70 ਤੱਕ ਰੇਟ ਚਲਾ ਜਾਂਦਾ ਜੀ ਜ਼ਮੀਨ ਦਾ। ਵੈਸੇ 60-65 ਲੱਖ ਆਮ ਨੋਰਮਲ ਰੇਟ ਹੈ ਜੀ ਇੱਥੇ। ਅਤੇ ਆਹ ਵੇਖੋ ਜੀ ਤੁਸੀਂ, ਇਹ ਬਾਰਿਸ਼ ਦਾ ਪਾਣੀ ਹੈ ਤਾਂ ਹੀ ਇੰਨਾ ਸਾਫ਼ ਹੈ ਜੀ, ਅਤੇ ਵਿੱਚੋਂ ਲੰਘਦਿਆਂ ਅੰਤਕਾਲ ਵੀ ਨਹੀਂ ਆਉਂਦੀ ਬੰਦੇ ਨੂੰ। ਅਤੇ ਇਹ ਹੁਣ ਅੱਗੇ ਜਾ ਕੇ ਰੋਡ ਦੋ ਹੋ ਜਾਣਗੇ, ਤੁਹਾਨੂੰ ਵਿਖਾਉਂਦੇ ਹਾਂ ਜੀ। ਗਰਮੀ ਬਹੁਤ ਸੀ ਜੀ ਅੱਜ। ਪੱਧਰ ਜ਼ਮੀਨਾਂ ਜੀ ਬਿਲਕੁਲ, ਅਤੇ ਝੋਨੇ ਖੜ੍ਹੇ ਪੂਰੇ ਘੈਂਟ, ਅਤੇ ਬਸ ਇੱਕ ਆ ਕੁਦਰਤੀ ਮਾਰ ਨਾ ਪਵੇ, ਬਾਕੀ ਸਭ ਕੁਝ ਸਹੀ ਹੈ ਜੀ। ਰੋਡ ਵੀ ਖੁੱਲ੍ਹਾ ਜੀ ਪੂਰਾ। ਅਤੇ ਇੱਥੋਂ ਖੱਬੇ ਨੂੰ ਸਿੱਧਾ ਆਪਾਂ ਮੂਨਕ ਸ਼ਹਿਰ ਚਲੇ ਜਾਂਦੇ ਜੀ, ਬਿਲਕੁਲ ਨੇੜੇ ਆ। ਅਤੇ ਆਪਾਂ ਹੁਣ ਸਿੱਧਾ ਜਾਵਾਂਗੇ ਸਲੇਮਗੜ੍ਹ। ਜਿਹੜਾ ਸਲੇਮਗੜ੍ਹ ਹੈ ਜੀ, ਉਹ ਮੂਨਕ ਪਾਤੜਾਂ ਰੋਡ ਦੇ ਉੱਤੇ ਪਿੰਡ ਹੈ ਜੀ ਸਲੇਮਗੜ੍ਹ, ਅਤੇ ਆਪਾਂ ਉੱਥੇ ਜਾ ਨਿਕਲਾਂਗੇ ਜੀ। ਇਹ ਹੁਣ ਆਪਾਂ ਇੱਧਰ ਨੂੰ ਜਾਂਦੇ ਹਾਂ ਅਤੇ ਵਿਖਾਉਂਦੇ ਤੁਹਾਨੂੰ ਆਹ ਫਸਲਾਂ ਵੇਖੋ ਕਿਵੇਂ, ਵਿੱਚ ਪਾਣੀ ਵੇਖੋ ਕਿੰਨਾ ਜੀ ਝੋਨੇ ਦੇ ਵਿੱਚ ਬਾਰਿਸ਼ ਦਾ ਜੀ, ਬਹੁਤ ਜ਼ਿਆਦਾ ਪਾਣੀ, ਗੋਡੇ ਗੋਡੇ ਪਾਣੀ ਖੜ੍ਹਾ ਕਈ ਥਾਵਾਂ 'ਤੇ ਤਾਂ। ਅਤੇ ਇੰਨੀਆਂ ਸੋਹਣੀਆਂ ਫਸਲਾਂ ਨੇ ਜੀ, ਅਤੇ ਕਿਸਾਨ ਵਿਚਾਰਾ ਕੀ ਕਰੇ, ਕਿੱਧਰ ਨੂੰ ਜਾਏ। ਅਤੇ ਠੀਕ ਹੈ ਜੀ, ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।